ਕਾਹਦੀਆਂ ਸਮੈਲਾਂ ਆਉਂਦੀਆਂ ਪਤਾ ਤੂੰ ਮਾਤਾ?
ਲਓ ਜੀ, ਆਪਾਂ ਬਣਾਉਣ ਲੱਗੇ ਪਾਸਤਾ।
ਅੱਛਾ ਜੀ, ਹੋਰ ਇਹ ਖਵਾਉਣਾ ਖਵਾਉਣਾ ਸੀਸ ਨੂੰ ਹੀ ਖਵਾਉਣਾ ਸੀਸ ਨੂੰ ਹੀ ਦਲੀਆ, ਤੇ ਮੈਡਮ ਜਵਾਬ ਵੀ ਦਾ ਲਾਉਂਦਾ ਹੈ।
ਤੇ ਪ੍ਰਿਤਪਾਲ ਹੋਣੀ ਲੱਗੇ ਖਾਣ।
ਆਹੋ, ਉਹ ਲਾ ਹੀ ਲਈਦਾ ਹੁੰਦਾ।
ਇਹ ਤੇ ਗੱਲ ਮਾੜੀ ਆ।
ਉਹ ਪਤਾ ਕੀ ਹੋਇਆ, ਅਸੀਂ ਆਖਿਆ ਪ੍ਰੀਤ ਨੇ ਚਲ ਜਾਣਾ ਤੇ ਪਾਸਤਾ ਹੀ ਰਹਿ ਗਿਆ ਖਵਾਉਣ ਵਾਲਾ, ਤੇ ਇਹ ਵੀ ਖਵਾ ਹੀ ਦਈਏ ਇਹਨੂੰ।
ਉਹਨੇ ਖਾਧਾ ਨਹੀਂ ਤੇ ਮੈਂ ਖਾ ਲਿਆ।
ਆ ਨਹੀਂ, ਵਧੀਆ ਗੱਲ ਆ।
ਇਸਕਾ ਬਹੁਤ ਫੇਵਰਟ ਹੈ।
ਪਾਸਤਾ।
ਆਹੋ, ਉਹ ਮੈਂ ਕਿਹਾ ਚੱਲ ਇਹਨੂੰ ਹੁਣ ਬਣਾ ਕੇ ਖਵਾ ਹੀ ਦੇਵਾਂਗੇ ਜਾਣ ਤੋਂ ਪਹਿਲਾਂ
ਪਾਸਤਾ।
ਹੂੰ
ਪਹਿਲਾਂ।
ਬਸ ਰੈਡੀ ਹੋ ਚੱਲਿਆ ਥੋੜੇ ਟਾਈਮ ਤੱਕ।
ਲੈ, ਉਹ ਦਾਦੂ ਦੀ ਕੁਰਸੀ ਚੜ ਕੇ ਬਹਿ ਗਈ।
ਲੂਣ ਮਿਰਚ ਮਸਾਲੇ ਪੈ ਗਏ ਆ।
ਬਸ ਅਗਲੇ ਪੰਜਾਂ ਮਿੰਟਾਂ ਤੱਕ ਰੈਡੀ ਰੈਡੀ।
ਰੈਡੀ ਰੈਡੀ। ਸਮੈਲਾਂ ਸਮੈਲਾਂ ਚਲ ਗਈਆਂ ਹੋਣੀਆਂ ਮੈਡਮ ਤੱਕ।
ਮੈਡਮ ਜੀ ਆਹੋ, ਵੇਖ ਕੇ ਆਉਂਦੇ ਹੋਣੇ ਆ, ਵੇਖ ਕੇ ਹੋਣੇ ਆਉਂਦੀ, ਭਾਬੀ ਕੀ ਬਣਾਇਆ, ਕੀ ਬਣਾਇਆ, ਕੀ ਬਣਾਇਆ।
ਹੈਂ? ਹਾਂ ਹਾਂ, ਖੁਸ਼ ਹੋ ਜਾਣਾ ਵੇਖ ਕੇ ਉਹਨੇ ਪਾਸਤਾ ਬਣਾਇਆ। ਸ਼ੋ ਬਾਕੀ ਪਾਸਤਾ ਰੈਡੀ ਹੁੰਦਾ ਤਾਂ ਫਿਰ ਤੁਹਾਨੂੰ ਫਾਈਨਲ ਵਿਖਾਉਂਦੇ ਆ। ਲਓ ਜੀ, ਪਾਸਤਾ ਹੋ ਗਿਆ ਰੈਡੀ, ਪਲੇਟਾਂ ਗਿਆ ਪੈ। ਕੱਲੀ ਕੱਲੇ ਜਣਾ ਪਲੇਟ ਲੈ ਕੇ ਬਹਿ ਗਿਆ। ਵੇਖੋ ਇੱਧਰ ਤੇ ਖੁਸ਼ੀਆਂ ਨਹੀਂ ਸਾਂਭੀਆਂ ਜਾਂਦੀਆਂ ਪਾਸਤਾ ਵੇਖ ਕੇ ਤੇ।
ਖੁਸ਼ੀਆਂ ਨੀ ਸਾਰੀਆਂ ਜਾਣੀਆਂ, ਮੈਂ ਲਹੂ ਡਲਵਾਇਆ ਬੈ ਬਾਤ।
ਓਹ ਤੇਰਾ ਭਲਾ ਜੇ ਤੇਰਾ, ਇਹ ਪਾਸਤਾ ਮਹਿੰਗਾ ਪੈ ਗਿਆ ਦਲਜੀਤ। ਫਿਰ ਕੈਚਅਪ ਰੱਖੀ ਨਾਲ। ਆਹਾ
ਇਹ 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 ਜਦੋਂ ਮੈਂ ਆਪਾਂ ਕੱਲ ਗੱਡੀ 'ਚ ਬੈਠੇ ਹਾਂ, ਆਪਾਂ ਕਿਹਾ ਸੀ ਨਾ ਕਿ ਮੈਂ ਸਵੇਰੇ ਜਾਣਾ ਜੇ
ਹਾਂ,
ਕਿ- ਕਿਹਾ ਸੀ ਤੇ ਕਿਹੜੇ ਵੇਲੇ ਗਿਆ ਸੀ
ਨਾ ਰੱਖੋ।
ਨਾ ਨਾ ਕੋਈ ਗੱਲ ਨਹੀਂ ਹੋਈ।
ਹੈਂ?
ਗੱਡੀ 'ਚ ਲੱਗੇ ਕੈਮਰੇ ਗਵਾਹ ਆ, ਜੇ ਉਹਨੇ ਕਾਲ ਰਿਕਾਰਡ ਕੀਤੇ ਜੇ।
ਕੈਮਰੇ ਤਾਂ ਗੱਡੀ 'ਚ ਲੱਗੇ ਹੀ ਨਹੀਂ ਆ, ਇੱਥੋਂ ਝੂਠ ਦਾ ਪਤਾ ਲੱਗ ਜਾਂਦਾ।
ਨਹੀਂ, ਮੇਰੀ ਗੱਲ ਸੁਣੋ, ਚੱਲ ਠੀਕ ਹੈ ਜੋ ਵੀ ਆ, ਪਰ ਗੱਲ ਇਹ ਕਿ ਇਹ ਕਦੋਂ ਜੇ ਤੇ ਅੜੀ ਮੈਂ ਸਵੇਰੇ ਹੀ ਜਾਣਾ, ਅਰੇ ਮੈਂ ਅੱਜ ਹੀ ਜਾਣਾ।
ਹੂੰ
ਮੈਂ ਕਿਹਾ ਇਹ
ਮੈਂ ਤਾਂ
ਇਹ ਕੋਈ ਗੱਲ ਤੇ ਹੈਗੀ ਆ ਜਿਹੜਾ ਅੱਜ ਹੀ ਜਾਣਾ, ਜਾਂ ਤੇ ਕੋਈ ਪੂਜਾ ਪਾਜਾ ਕਰਾਈ ਪੰਜਾਬ ਦੀ।
ਇਹ ਅੱਜ ਅੱਜ ਵਾਲਾ। ਆਹੋ, ਮੈਂ ਇਹੋ ਕਿਹਾ, ਮੈਂ ਕਿਹਾ ਕਿ ਇਹ ਜਿੱਦ ਜਿੱਦ ਨਹੀਂ ਚੱਲਣੀ, ਅੱਜ ਜਾਣ ਵਾਲੀ ਨਹੀਂ ਚੱਲਣੀ, ਕੱਲ ਨੂੰ ਜ਼ਰੂਰ ਚੱਲਣੀ।
ਨਹੀਂ, ਮੂਰਤ ਕਢਾਇਆ ਸੀ। ਯਾਰ ਨਹੀਂ, ਪਰ ਇਹ ਗੱਲ ਮਾੜੀ ਆ ਵੇਟਰ, ਮੈਨੂੰ ਮੈਂ ਤੁਹਾਡੀਆਂ ਇੰਨੀਆਂ ਮੰਨਦੀ ਆ ਤੇ ਮੇਰੀ ਇੱਕ ਤੇ ਮੰਨੀ ਜਾਵੇ।
ਇੱਕ ਹੁੰਦਾ ਨੇਲ ਆਰਟ, ਇਹ ਮਹਿੰਦੀ ਆਰਟ ਵਾਲੀ ਹੁਣ ਬਣ ਗਈ ਆ। ਤੇ ਛੇਤੀ ਸਲੂਨ ਖੋਲ ਦੇਣਾ, ਟੈਨਸ਼ਨ ਨਾ ਲੈ ਤੂੰ।
ਰਾਤ ਆ ਲਈ।
ਨਹੀਂ, ਅਸੀਂ ਬਸ ਇਨਵੈਸਟਰ, ਮਤਲਬ ਇਨਵੈਸਟਰ ਲੱਭ ਗਿਆ ਨਾ, ਜਦੋਂ ਨੂੰ ਖੋਲ ਕੇ ਦੇਣਾ ਉਦੋਂ ਹੀ।
ਸਹੀ ਗੱਲ ਹੈ।
ਸੀਸ ਕਰਨ ਦਾ ਹੀ ਆ ਸੀਸ,
ਉਧਰ
ਮੈਂ ਤਾਂ ਕਹਿੰਦੀ ਆ ਥੱਲੇ ਦੁਕਾਨ 'ਚ ਥੋੜਾ।
ਤੁਸੀਂ ਕਹੋ ਭੂਈ ਨੂੰ।
ਮੈਂ ਲਸਣ ਛਿੱਲਣ ਡਈ ਆ ਤੇ ਸੀਸ ਖਿਲਾਰ ਕੇ ਫੇਰ ਵਿੱਚ ਪਾਈ ਜਾਂਦੀ ਆ।
ਚੱਲ ਕੋਈ ਨਹੀਂ ਆ, ਟੈਨਸ਼ਨ ਕਾਹਤੋਂ ਲੈਣੀ ਆ, ਘੱਲ ਦਾਂਗੇ ਅਸੀਂ, ਕਦੇ ਆਖਣ ਤੇ ਨਹੀਂ ਘੱਲਣਾ।
ਯਾਰ ਮੈਨੂੰ ਇਹ ਕਿਹਾ, ਮੇਰੀ ਗੱਲ ਸੁਣੋ, ਕਹਿੰਦੀ ਮੈਂ ਉਹਨਾਂ ਨੂੰ ਕਿਹਾ ਸੀ ਕਿ ਮੈਂ ਕੱਲ ਤੱਕ ਇੱਥੇ ਆਉਂਗੀ। ਮੈਂ ਕਿਹਾ ਤੈਨੂੰ ਕੱਲ ਪਿੰਡ ਪਹੁੰਚਾ ਦਾਂਗੇ, ਹੋਰ ਦੱਸ।
ਲੈ ਬਸ
ਪਰ ਨਹੀਂ, ਗੱਲ ਵਿੰਦਰ ਇਹ ਹੀ ਕਿ ਮੇਰੇ ਘਰਦਿਆਂ ਨੇ ਕਿਹਾ ਸੀ ਤੂੰ ਅੱਠ ਤਰੀਕ ਨੂੰ ਆ ਜਾਈਂ, ਨੌ ਨਾ ਪਾਈ। ਨੌ ਦਿਨ ਹੀ ਤੇ ਘਰ ਨਹੀਂ ਜਾਈਦਾ, ਤੁਸੀਂ ਨੌ ਤਰੀਕ ਨੂੰ ਘਰੇ ਜਾਂਦੇ।
ਆ ਨਾ, ਅਸੀਂ ਨੀ ਵਹਿਮ ਭਰਮ ਕਰਦੇ।
ਨਹੀਂ, ਨੌ ਤਰੀਕ ਵਾਲਾ ਇਹ ਤੇ ਇੱਕ ਤੇ ਇੱਕ ਪਾਸੇ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ, ਇੱਕ ਬੰਨੇ ਵਹਿਮਾਂ ਭਰਮਾਂ ਦੇ ਪੱਟੇ ਤੁਸੀਂ ਹੈਂ।
ਨਹੀਂ, ਪਰ ਆ ਭਾਵੇਂ ਤੁਸੀਂ ਕਿਸੇ ਨੂੰ ਪੁੱਛ ਲਿਓ, ਉਹ ਕਹਿੰਦੇ ਹੁੰਦੇ ਆ ਕਿ ਨੌਵੇਂ ਦਿਨ ਹੀ ਘਰ ਨਹੀਂ ਜਾਈਦਾ।
ਤੇ ਨੌ ਦਿਨ ਤੇ ਕਿਸ ਹਿਸਾਬ ਨਾਲ ਨਹੀਂ ਤੈਨੂੰ ਹਨਾ ਦਲਜੀਤ?
ਨੌ ਦਿਨ ਨਹੀਂ ਆ, ਉਹ ਤੇ ਛੱਡੋ, ਨੌ ਵਾਲੀ ਗੱਲ ਹੀ ਨਹੀਂ ਕੋਈ। ਹੁਣ ਨੌ ਤਰੀਕ ਲੈ ਕੇ ਬਹਿ ਗਈ, ਨੌ ਤਰੀਕ ਨੂੰ ਤੇ ਕੁਛ ਨਹੀਂ ਹੁੰਦਾ, ਸਾਡਾ ਤੇ ਨੌ ਤਰੀਕ ਨੂੰ ਵਿਆਹ ਹੋਇਆ ਸੀ।
ਹਾਂ, ਇਹ ਇਹ ਤੇ ਇਹਦਾ ਕਹਿਣ ਦਾ ਮਤਲਬ ਇਹ ਆ ਵੀ ਫਿਰ ਅਸੀਂ ਗਲਤੀ ਕੀਤੀ ਨੌ ਤਰੀਕ ਨੂੰ ਵਿਆਹ ਕਰਾ ਕੇ, ਮਤਲਬ ਕਹਿਣ ਦਾ ਤਾਂ
ਹੋਰ ਦੱਸ।
ਉਹ ਤੇ ਤੁਸੀਂ ਦੱਸ ਸਕਦੇ ਜੇ, ਉਹ ਤੁਸੀਂ ਦੱਸ ਸਕਦੇ ਤੇ ਕੀ ਗਲਤੀ ਹੋਈ ਤੁਹਾਡੇ ਤੋਂ ਵੀ ਤੁਸੀਂ?
ਮਤਲਬ ਇਹੋ ਹੀ ਆ ਫਿਰ।
ਨਹੀਂ, ਸਾਡੇ ਕੋਲ ਨਹੀਂ ਹੋਈ, ਸਾਡੇ ਕੋਲ ਕਾਹਦੀ ਗਲਤੀ ਹੋਈ ਆ?
ਨਾ, ਕੋਈ ਗਲਤੀ ਨਹੀਂ, ਅਸੀਂ ਤੇ ਬਹੁਤ ਖੁਸ਼ ਹਾਂ ਦੋਵੇਂ ਜੀ, ਸਾਨੂੰ ਤਾਂ ਕੋਈ ਚੱਕਰ ਹੀ ਨਹੀਂ।
ਇੱਧਰ ਵੇਖੋ ਆ
ਇੱਧਰ ਵੇਖੋ, ਸਬਜ਼ੀ ਬਣਾਉਂਦੀ ਹੈ।
ਲੈ
ਸੀਸ।
ਉਧਰਲੇ ਪਾਸੇ ਸੁੱਟ ਤੇ ਆ।
ਸੀਸ ਨੇ ਖਿਲਾਰ ਤੇ ਸਾਰੇ ਲਸਣ।
ਤੇ ਯਾਰ ਮੈਂ ਕਦੋਂ ਦੀ ਛਿੱਲਣ ਦੀ ਪੁੱਤ ਨਾ ਸੋਨੇ।
ਹੁਣ ਅਸੀਂ ਬਹਿ ਗਏ ਆ, ਫਿਰ ਹੱਥ ਦਾ ਅੰਦਰ ਲੱਗਾ, ਤੁਸੀਂ ਅੰਦਰ ਚੈੱਕ ਕਰ ਸਕਦੇ, ਮੇਰਾ ਬੈਗ ਵੀ ਰੈਡੀ ਆ।
ਅੰਦਰ ਕਿੱਟ ਵੇਖੋ ਜਾ ਕੇ ਦੀ ਕਿੱਟ ਵੇਖੋ।
ਓਹ ਤੇਰਾ ਭਲਾ ਜੇ ਤੇਰਾ, ਕਿੱਟਾਂ ਰੈਡੀ ਪਈਆਂ ਵਾ।
ਮੈਂ ਸਾਰੀ ਕਿੱਟ, ਮੇਰੀ ਕਿੱਟ ਭਰ ਕੇ ਰੱਖੀ, ਮੈਂ ਆਪਣਾ ਨਵਾਂ ਸੂਟ ਕੱਢ ਕੇ ਰੱਖਿਆ ਕਿ ਜਿਹੜਾ ਮੈਂ ਪਾ ਕੇ ਜਾਣਾ ਆ।
ਇਹ ਜੋ ਮਰਜ਼ੀ ਕਰੀ ਆ।
ਪਰ ਇਹ ਆ ਕਿ ਮੇਰੀਆਂ
ਇਹਦੇ ਸੋਹਣਿਆ, ਜਿੰਨਾ ਚਿਰ ਇਹਦੇ ਅਸੀਂ ਤੈਨੂੰ ਕਵਾਂਗੇ ਨਾ ਜਾ, ਓਨਾ ਚਿਰ ਨਹੀਂ ਜਾ ਸਕਦੀ।
ਆ ਵੇਖੋ ਮੇਰਾ ਸੂਟ, ਮੈਂ ਕਿਹਾ ਇਹ 'ਚ ਹੀ ਪਾ ਕੇ ਲੈ ਜਾਊਂਗੀ, ਪਰ ਕੋਈ ਮੰਨਦਾ ਹੀ ਨਹੀਂ ਆ ਵੈਸੇ।
ਭਰਾਵਾ ਮੈਂ ਤੈਨੂੰ ਦੱਸਦਾ, ਕੋਈ ਜ਼ਰੂਰੀ ਕੰਮ ਨਹੀਂ ਆ, ਇਹ ਬਸ ਗੱਲਾਂ ਆ ਵੀ ਮੈਂ ਜਾਣਾ ਆ, ਮੈਂ ਉਦਾਂ ਇਦਾਂ ਸਟਰੋਂਗ ਮੈਨ।
ਮੈਂ ਤੁਹਾਨੂੰ ਦੱਸਦੀ ਆ, ਇਹਨੂੰ ਇਹ ਆ ਕਿ ਜੇ ਮੈਂ ਇਹਨਾਂ ਦੇ ਛੱਡਣ ਦੇ ਹੋ ਗਈ ਤੇ ਛੱਡਣ ਦਾ ਇਹਨਾਂ ਦਾ ਅੱਜ ਟਾਈਮ ਲੱਗੇ, ਕੱਲ ਲੱਗੇ, ਕਦੋਂ ਲੱਗੇ, ਤੇ ਮੈਂ ਮੈਂ ਤੇ ਜੇ ਹੁਣੇ ਕਹੂੰ ਤੇ ਮੈਂ ਹੁਣੇ ਬੱਸ ਤੇ ਦੇ ਕੇ ਹੱਥ ਤੇ ਚੜ ਜਾਣਾ ਕਿ ਚਲੋ ਮੈਂ ਚੱਲੀ ਜੇ।
ਅੱਛਾ
ਹਮ
ਤਾਂ ਕੋਈ ਨਹੀਂ ਆ, ਅਸੀਂ ਹੜਤਾਲ ਕਰਾ ਦਿੰਦੇ। ਨਹੀਂ ਹਾਂ, ਕੀ ਨਹੀਂ ਜਾਣਾ ਨਾ ਕੋਈ ਨੂੰ ਕਹਿੰਦਾ ਨਹੀਂ ਜਾਣਾ, ਨਹੀਂ ਜਾਣਾ।
ਇਸ ਕੀ ਕਹਿਣ ਦੇ ਭੂਈ ਦੱਸ, ਨਹੀਂ ਜਾਣਾ ਨਾ ਅਸੀਂ ਤੇ ਘਰੇ ਪੁੱਤ ਮੇਰੀ ਗੱਲ ਕਹੋ ਨੋ, ਕਹੋ ਭੂਈ ਨੋ, ਆ ਭੂਈ ਨੂੰ ਭੂਈ ਨੂੰ ਕਹੋ ਨੋ।
ਹਾਂ
ਉਹਦਾ ਆਪਣੀ ਗੱਲ ਹੀ ਨਹੀਂ ਰਹਿਣੀ।
ਜਦੋਂ Asees ਨੇ ਮੈਨੂੰ ਕਿਹਾ ਨਾ ਕੋਈ ਨਾ ਜਾਓ ਉਹ ਤੇ ਮੈਂ ਰਹੂੰਗੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਸਵਾਗਤ ਹੈ ਤੁਹਾਡਾ ਆਪਣੇ ਚੈਨਲ ਪ੍ਰਿਤਪਾਲ ਗਿੱਲ ਵਲੌਗਸ ਦੇ ਉੱਤੇ। ਸੋ ਅੱਜ ਤਿਆਰੀ ਖਿੱਚੀ ਹੈ ਜੀ ਆਪਾਂ ਭੂਆ ਜੀ ਹੁਣਾਂ ਕੋਲੇ ਤੇ ਵਲਟੋਹੇ ਚੱਲੇ ਆ। ਤਿਆਰੀਆਂ ਹੋ ਗਈਆਂ, ਮੈਂ ਵੀ ਤਿਆਰ ਹੋ ਗਿਆ, ਥੋੜ੍ਹੇ ਲੇਟ ਹੋ ਗਏ ਆ ਤੇ ਨਾਲ ਦੇ ਆਪਣੇ ਵੀ ਤਿਆਰ ਹੋ ਗਏ ਸਾਰੇ।
ਹਾਂਜੀ,
ਟੌਰਾਂ ਸ਼ੌਰਾਂ ਪੂਰੀਆਂ ਕੱਢੀਆਂ। ਹੈਂ,
ਚਲੋ ਬਈ ਚੱਲੀਏ ਹੁਣ।
ਆਹੋ
ਅਸੀਂ ਸੁੱਤਾ ਵਾ, ਅਸੀਂ ਇਸ ਟਾਈਮ ਨਹੀਂ ਸੌਂ ਗਿਆ ਅੱਜ।
ਹਾਂਜੀ, ਸੁੱਤਾ ਆ।
ਨਹੀਂ ਨਹੀਂ, ਮੁੜ ਕੇ ਤੇ ਆਵਾਂਗੇ, ਲੈ ਦੱਸ ਐ ਮੁੜ ਕੇ ਆਉਣਾ।
ਆਹੋ, ਇਹ ਗੱਲ ਹੈਗੀ ਕਿ ਟਾਈਮ ਪ੍ਰਾਹੁਣਾ ਟਾਈਮ।
ਹਾਂ, ਤੇ ਇਹ ਨਾ ਹੋਵੇ ਸਾਡੇ ਜਾਣ ਮਗਰੋਂ ਆਖੇ ਵੀ ਜੀ ਨਹੀਂ ਲੱਗਣ ਦਿਆ ਤੇ ਰਾਤ ਰੋਟੀ ਨਾ ਖਵਾਵੇਂ ਫੌਜੀ ਸਾਹਿਬ ਨੂੰ।
ਫੌਜੀ ਸਾਹਿਬ ਮੈਂ ਨਹੀਂ ਆ,
ਪਾਪਾ ਨੇ ਆਪੇ ਤੜਕਾ ਲਾ ਲੈਣਾ,
ਆ ਪਾਪਾ ਨੇ ਆਪੇ ਤੜਕਾ ਲਾ ਲੈਣਾ।
ਆਪੇ ਤੜਕਾ ਲਾ ਲੈਣਾ ਉਹਨੇ।
ਪਾਪਾ ਨੇ ਨਾਲੇ ਮੰਮੀ ਨੂੰ ਫੋਨ ਲਾ
ਬਾਕੀ ਰੈਡੀ ਸ਼ੈਡੀ ਹੋ ਗਏ ਆ, ਢਿੱਡ ਅੱਗੇ ਨੂੰ ਨਿਕਲ ਆਇਆ ਥੋੜ੍ਹਾ ਜਿਹਾ, ਕੰਟਰੋਲ ਕਰਦੇ ਆ ਇਹਨੂੰ ਵਿਆਹ ਤੱਕ।
ਨਾਲੇ ਤੁਸੀਂ ਮੁੜ ਤੇ ਆਉਣਾ ਆ ਤੇ।
ਹੂੰ ਇਹ ਨਹੀਂ ਹੋਣਾ, ਮੂੰਹ ਨੂੰ ਕੰਟਰੋਲ ਕਰਨਾ ਪੈਣਾ, ਫੇਰ ਢਿੱਡ ਕੰਟਰੋਲ ਹੋਣਾ।
ਹਾਂ, ਮੂੰਹ ਕੰਟਰੋਲ ਕੀਤਾ ਹੋਇਆ ਜੀ, ਮੂੰਹ ਵਾਲੀ ਕਿਹੜੀ ਗੱਲ ਆ ਦੱਸ, ਮੂੰਹ ਪੂਰਾ ਕੰਟਰੋਲ 'ਚ ਆ।
ਨਾ ਨਾ, ਮੂੰਹ ਨਹੀਂ ਕੰਟਰੋਲ ਹੁੰਦਾ।
ਚਲੋ ਆ ਜਾਓ ਜੀ, ਚੰਗਾ ਮੀ ਜੀ।
ਓਕੇ ਅੰਮੀ।
ਚਲੋ ਜੀ,
ਚਲੋ ਜੀ, ਓਕੇ ਅੰਮੀ, ਬਾਏ
ਭੂਆ ਨੇ ਪਹਿਲਾਂ ਹੀ ਫੜ ਲਿਆ ਵੇ।
ਬਾਏ ਅੰਮੀ। ਅਸੀਂ ਪਹਿਲਾਂ ਮਿਲ ਲਿਆ, ਤੁਸੀਂ ਲੇਟ ਹੋ ਗਏ ਸੀ।
ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ।
ਅਸੀਂ ਪਹਿਲਾਂ ਜੱਫੀਆਂ ਪਾ ਲਈਆਂ ਵਾ।
ਪਵਾਤੀਆਂ ਪਵਾਤੀਆਂ ਜੱਫੀਆਂ ਪਵਾਤੀਆਂ।
ਪਵਾ ਲਈਆਂ ਤੇ ਪਾ ਲਈਆਂ ਅਸੀਂ ਕਿ ਤੁਸੀਂ ਕਾਹਦੀਆਂ ਪਵਾਈਆਂ ਆ?
ਹੂੰ,
ਠੀਕ ਆ।
ਦੁਬਾਰੇ ਬਿੱਲੂ ਨੂੰ ਵੀ ਛਿੱਟੇ, ਬਿੱਲੂ ਨੂੰ ਵੀ ਲੈ ਜਾਂਦੇ ਆ ਕਿ ਨਹੀਂ ਬਿੱਲੂ?
ਤੁਸੀਂ ਤੁਸੀਂ ਮਾਰਿਆ ਗੇੜਾ ਬਟੋਏ ਤੇ ਸਗੋਂ ਦੱਸਿਓ ਸਾਨੂੰ ਸਾਰਿਆਂ ਨੂੰ।
ਹਾਂ
ਹੁਣ ਮੈਂ ਕਿਹਾ ਪ੍ਰੀਤੀ ਕਿ ਮੇਰਾ ਨਹੀਂ
ਆਹੋ, ਨਹੀਂ ਕੋਈ ਨਹੀਂ, ਵੱਜੂਗੀ ਆਣੀ ਸੁੱਖ ਨਾਲ।
ਹੈਂ ਆ ਤੇ ਕੋਈ ਨਹੀਂ, ਛੱਡ ਕੇ ਆ ਜਾਣਾ ਵਾ, ਚੱਲ ਜਾਂਗੇ। ਬਸ ਠੀਕ ਹੈ। ਬਿੱਲੂ ਦੇ ਵਿਚਾਰੇ ਦੇ ਕੰਨ ਬੰਦ ਹੋ ਗਿਆ ਇੱਕ, ਤੇ ਉਹ ਡਾਕਟਰ ਨੂੰ ਵਿਖਾ ਗਿਆ, ਉਹ ਆਂਦਾ ਮਾਸ ਜੁੜਦਾ।
ਹੈਂ? ਤੇ ਪਰ ਐਸ ਵੇਲੇ ਕਿਹੜੇ ਡਾਕਟਰ ਨੂੰ ਵਿਖਾਉਣਾ ਜੇ? ਪੰਜ ਵਜੇ
ਮੈਂ ਤਾਂ ਕਿਹਾ ਚੱਲ ਕੈਰੋਂ ਵਾਲੀ ਨੂੰ ਵਿਖਾਵਾਂਗੇ। ਲਓ ਜੀ, ਪ੍ਰੀਤੀ ਹੁਣਾਂ ਦੇ ਬੈਗ ਪਏ ਆ।
ਉਹ ਪੰਜ ਵਜੇ ਚੱਲ ਜਾਂਦੀ ਆ।
ਹਮ
ਪੰਜ ਵਜੇ ਚੱਲ ਜਾਂਦੀ ਉਹ।
ਲੈ
ਭਾਈ ਸਾਹਿਬ, ਐਰ ਕੀ ਨਹੀਂ ਤੁਸੀਂ ਕਹਿ ਸਕਦੇ, ਮੈਂ ਜਿੰਨੇ ਲਿਆਈ ਉਹਨੇ ਹੀ ਖੜਨ ਲੱਗੀ ਆ ਬੈਗ।
ਉਹ ਜਾ ਕੰਮ ਕਰ ਲਿਫਾਫਾ।
ਐਵੇਂ ਹੀ ਕੰਮ ਕਰ ਜਾ ਕੇ, ਅਸੀਂ ਲਿਫਾਫੇ ਵਿਖਾ ਦੇਣੇ ਹੁਣੇ। ਕੀ ਆ ਨਾ, ਕਿਹੜਾ ਕਬਜ਼ਾ ਲੈ ਗਿਆ ਵਾ?
ਹਾਂ ਹਾਂਜੀ, ਤੈਨੂੰ ਰੁਪਈਆ ਨਹੀਂ ਦਿੰਦਾ ਤੂੰ ਤੇ ਗੱਲ ਸੁਣ ਮੇਰੀ, ਰੋਟੀਆਂ ਖਾ ਖਾ ਸਾਡੀ।
ਹੈ ਕੋਈ ਨਹੀਂ ਮਾਮਾ ਜੀ, ਤੁਸੀਂ ਮੰਨੋ ਨਾ ਮੰਨੋ, ਗਿਣ ਤੁਸੀਂ ਮੇਰੇ ਲਈ ਡਏ ਹੁਣ ਤੇ ਮੈਂ ਚੱਲ ਗੱਲ ਬਦਲਤੀ ਆ।
ਅੱਛਾ ਅੱਛਾ, ਚਲੋ ਚਲੋ ਚਲੋ, ਜਦੋਂ ਤੇਰਾ ਵਿਆਹ ਹੋਊਗਾ ਨਾ ਤੇ ਉਦੋਂ ਦਵਾਂਗੇ ਵਾਵਾ ਬਾਹਰਾਂ ਤੇਰੇ।
ਤੇ ਉਦੋਂ ਹਾਂ ਮੈਂ ਥੋੜੀ ਖੜਨੇ ਉਦੋਂ, ਮੇਰੇ ਤੇ ਏਦਾਂ ਹੀ ਆ ਜਿਹੜੇ ਦਿੱਤੇ, ਉਦੋਂ ਮੈਂ ਥੋੜੀ ਲੈਣੇ ਆ।
ਕਿਉਂ? ਅੱਛਾ ਅੱਛਾ, ਇਹ ਗੱਲ ਆ।
ਨਹੀਂ ਨਹੀਂ, ਪਾਪਾ ਨੂੰ ਤੈਨੂੰ ਬਰਗਰ ਦਵਾਂਗੇ ਉਦੋਂ,
ਆਹੋ
ਤੇ ਹਾਂ, ਜਿਹੜੀ ਮੇਰੀ ਕੁਰਸੀ ਦੀਆਂ ਲੱਤਾਂ ਖਾਧੀਆਂ ਦੋ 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 ਕੁਰਸੀਆਂ ਵਾਲੀਆਂ।
ਬਰਗਰ ਪੀਜ਼ੇ।
ਮਾਮਾ ਜੀ, ਅੱਜ ਮੈਂ ਜਾਣ ਲੱਗੀ ਵੀ ਇਹ ਗੱਲ ਕਰਨੀ ਤੇ ਕੁਰਸੀ ਦੇ ਤਾਂ ਉਦੋਂ ਨਹੀਂ ਮੈਂ ਖਾਧੀਆਂ,
ਨਾ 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 ਨਾ, ਖਾਧੀਆਂ ਵਾ।
ਉਦੋਂ ਤੇ ਝੂਠਾ ਹੀ ਨਾ ਲੱਗਾ ਹੀ ਵੈਸੇ ਵਿਚਾਰੀ ਦਾ।
ਮੇਰੀਆਂ ਦੋ ਕੁਰਸੀਆਂ, ਮੇਰੀਆਂ ਦੋ ਕੁਰਸੀਆਂ ਖਾ ਗਈ ਉਦਣ।
ਉਦੋਂ ਝੂਠਾ ਨਾ। ਅਗਲੀ ਵਾਰ ਮੈਂ ਹੀ ਮੈਂ ਦੋ ਕੁਰਸੀਆਂ ਲੈ ਕੇ ਆਉਂਗੀ।
ਨਾ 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 ਨਾ, ਉਹ ਦੋ ਕੁਰਸੀਆਂ ਖਾਧੀਆਂ ਨਾ ਜਿਹੜੀਆਂ, ਮੈਂ ਨਹੀਂ ਮੰਨਦਾ ਇਸ ਚੀਜ਼ ਨੂੰ।
ਮਤਲਬ ਤੁਹਾਨੂੰ ਭੁੱਲਣ ਨਹੀਂ ਦਈਆਂ ਉਹ ਦੋ ਕੁਰਸੀਆਂ।
ਆ ਮੈਨੂੰ ਕਿੱਥੋਂ ਭੁੱਲਣੀਆਂ?
ਨਾ, ਉਹ ਤਾਂ ਜਦੋਂ ਕੁਰਸੀ ਤੇ ਬਹਿੰਦੀ ਉਦੋਂ ਚੇਤਾ ਆਉਂਦਾ ਕਹਿੰਦੀ ਕੁਰਸੀ।
ਹਾਂ, ਮੈਨੂੰ ਤੇ ਉਦੋਂ ਚੇਤਾ ਆਉਂਦਾ ਮੈਂ ਇਹ ਤੇ ਦੋ ਨਾਲ ਹੋਰ ਹੋਣੀਆਂ ਸੀ।
ਕੋਈ ਨੀ ਮਾਮਾ ਜੀ, ਇਹ ਚੋਂ ਕੱਟ ਲਓ ਕੁਰਸੀ ਦੇ ਤੇ ਬਾਕੀ ਚੱਲ ਫੜਾਓ ਫਿਰ।
ਹੈ ਉਹ ਦੋ ਤੇ ਤਰਨ ਤਾਰਨ ਵਾਲਾ ਉਹ ਜਿਹੜਾ ਮਾਝੇ ਚੌਂਕ ਦੇ ਲਾਗੇ ਉਹ ਬਣਿਆ, ਉੱਥੇ ਬਸ ਸਾਰਾ ਕੁਝ ਹੋ ਗਿਆ।
ਕਹਿੰਦੀ ਦੋ ਕਰ ਲਓ, ਬਾਕੀ ਫੜਾ ਦੋ।
ਮਾਮਾ ਜੀ, ਪੰਜ ਸੌ ਦੀ ਕੁਰਸੀ ਹਜ਼ਾਰ ਕੱਟ ਲਓ, ਬਾਕੀ ਤੇ ਦਓ ਫਿਰ ਮੈਂ।
ਹਾਂ ਕਿਤੇ।
ਲਓ ਜੀ, ਤੁਰ ਪਏ ਆ।
ਆਹੋ, ਸੁੱਤੀ ਆਈ ਨਾ ਗੱਡੀ 'ਚ।
ਮੈਂ ਤਾਂ ਗੱਡੀ 'ਚ ਬਹਿ ਗਈ ਆ। ਹਾਂ
ਹਾਂਜੀ, ਤੇ ਕੈਸਾ ਲੱਗ ਰਹਾ ਹੈ?
ਹਾਂਜੀ ਭਾਈ ਜੀ।
ਬਹੁਤ ਵਧੀਆ ਲੱਗਣ ਡਿਆ।
ਸਵੇਰ ਦੇ ਕਿੰਨੇ ਪਲਾਨ ਬਣਦੇ ਆਪਣੇ, ਜਾਣਾ ਨਹੀਂ ਜਾਣਾ, ਜਾਣਾ ਦੋਵਾਂ ਘੰਟਿਆਂ 'ਚ ਵਾਪਸ ਆ ਜਾਣਾ, ਹੁਣ ਜਾਣਾ ਰਹਿਣਾ ਕੋਈ ਪਤਾ ਨਹੀਂ। ਸਾਡੇ ਘਰ ਦੀ ਤਿਆਰੀ ਵੇਖ ਲਈ ਉਹਨਾਂ।
ਫਾਈਨਲੀ ਆਪਾਂ ਕਿੰਨੇ ਦਿਨਾਂ ਦੇ ਤਿਆਰ ਹੁੰਦੇ, ਅੱਜ ਜਾਂਦੇ, ਕੱਲ ਜਾਂਦੇ, ਪਰਸੋਂ ਜਾਂਦੇ, ਚਲੋ ਇਹ
ਹਾਂ, ਇੱਕ ਤੇ ਕਿੰਨੇ ਦਿਨਾਂ ਦੀ ਵੀ ਤਿਆਰੀ ਹੋਣ ਦੀ ਤੇ ਇੱਕ ਜਿਹੜੀ ਅੱਜ ਸਵੇਰ ਦੀ ਹੋਣ ਦੀ, ਜਾਣਾ ਨਹੀਂ ਜਾਣਾ, ਜਾਣਾ ਆ ਦੋ ਘੰਟੇ ਲਈ ਜਾਣਾ, ਜਾਣਾ ਹੈ ਰਹਿਣਾ ਜਾਂ ਨਹੀਂ ਰਹਿਣਾ, ਇਹੋ ਕੁਛ। ਤੇ ਹੁਣ ਜਦੋਂ ਤਿਆਰੀ ਹੋਣ ਲੱਗੀ ਪੰਜਾਂ ਮਿੰਟਾਂ 'ਚ ਹੋ ਗਈ ਤੇ ਤੈਨੂੰ ਪਤਾ ਲੱਗ ਗਿਆ ਨਾ ਹੁਣ ਸਾਡੇ ਘਰ ਦੀ ਤਿਆਰੀ ਦਾ ਕਿ ਜਦੋਂ ਹੋਣੀ ਹੈ ਪੰਜ ਮਿੰਟ 'ਚ ਹੀ ਹੋ ਜਾਂਦੀ।
ਸਹੀ ਗੱਲ।
ਮੈਨੂੰ ਪ੍ਰੀਤ ਕਹਿੰਦੀ ਮੈਨੂੰ ਤਾਂ ਤੁਹਾਡੀ ਸਮਝ ਨਹੀਂ ਆਉਂਦੀ, ਤੁਹਾਡੇ ਘਰ ਦੀ ਕਿਤੇ ਵੀ ਜਾਣਾ ਹੋਵੇ ਤੇ ਜੇ ਤੁਹਾਡੀ ਤਿਆਰੀ ਹੋਣੀ ਫਿਰ ਤੁਹਾਡੀ ਪੰਜ ਮਿੰਟ 'ਚ ਹੀ ਹੋ ਜਾਂਦੀ। ਮੈਂ ਕਿਹਾ
ਬਸ ਉਹ ਤੇ ਮਾਮਾ ਜੀ ਦੇ ਫੈਸਲੇ ਇਹ ਪੱਕੀ ਜਗ੍ਹਾ ਆ।
ਉਹ ਪਤਾ ਕੀ ਗੱਲ ਆ, ਉਹ ਉਹ ਉਹੀ ਨਾ ਕਿ ਪਾਪਾ ਦਾ ਹੀ ਹੁੰਦਾ ਨਾ ਕਿ ਜੇ ਟਾਈਮ ਹੈਗਾ ਕਿੱਦਾਂ ਆ, ਜੇ ਪਾਪਾ ਨੇ ਕਿਹਾ ਤਾਂ ਚੱਲ ਜਾਓ ਤੇ ਬਸ ਫੇਰ ਤਾਂ ਅਸੀਂ ਪੰਜ ਮਿੰਟ ਹੀ ਲਾਉਣੇ ਆ।
ਹੂੰ ਹੂੰ
ਭਾਬੀ, ਆਪਾਂ ਕੁਰਸੀਆਂ ਲੈਣ ਜਾਣਾ ਸੀ ਤੇ ਆਰਾਮ ਨਾਲ ਬੈਠੇ ਤੇ ਮਾਮੇ ਆਣ ਕੇ ਕਹਿੰਦੇ ਦਲਜੀਤ ਪੁੱਤ ਜਾਣਾ ਤੇ ਹੁਣੇ ਤੇ ਤੁਰ ਉਦਾਂ ਹੀ ਤੁਰ ਪਏ, ਜੇ ਮਾਮੇ ਨੇ ਕਹਿਤਾ ਤੇ।
ਹਾਂ, ਸਾਢੇ ਛੇ ਹੋਏ ਸੀ ਉਦੋਂ।
ਹਾਂਜੀ, ਤੇ ਆਪਾਂ ਪਹੁੰਚ ਪੱਟੀ ਪਹੁੰਚ ਗਏ ਆ। ਪੱਟੀ ਹੁਣ ਇੱਥੇ ਬੇਕਰੀ ਰੁਕੇ ਆ ਆਪਾਂ ਤੇ ਕੇਕ ਲੈਣ ਲੱਗੇ ਆ, ਕਿਉਂਕਿ ਪ੍ਰੀਤੀ ਦਾ ਬਰਥਡੇ ਆ ਤੇ ਪ੍ਰੀਤੀ ਨੂੰ ਇਹ ਹੀ ਵੀ ਸ਼ਾਇਦ ਇਹਨਾਂ ਨੂੰ ਯਾਦ ਹੀ ਨਹੀਂ ਆ ਵੀ ਉਹਦਾ ਬਰਥਡੇ ਆ, ਤੇ ਬਰਥਡੇ ਸਾਨੂੰ ਯਾਦ ਹੀ ਵੀ ਆ ਤੇ ਉਹਨੂੰ ਛੱਡਣ ਚੱਲੇ ਆ। ਤੇ ਅਸੀਂ ਸਾਰੀ ਪਲੈਨਿੰਗ ਮੈਂ ਤੇ ਦਲਜੀਤ ਨੇ ਪਹਿਲਾਂ ਹੀ ਕੀਤੀ ਸੀ ਵੀ ਬਰਥਡੇ ਦਾ ਇਹਨੂੰ ਸਰਪ੍ਰਾਈਜ਼ ਦੇਣਾ ਵਾ ਕੇਕ ਲੈ ਕੇ। ਤੇ ਬਾਕੀ ਹੁਣ ਮੈਂ ਇੱਥੇ ਖੜਾ ਬੇਕਰੀ ਦੇ, ਕੇਕ ਵੀ ਸਿਲੈਕਟ ਕਰ ਲਿਆ।
ਆਹ ਕੇਕ ਹੈ ਜਿਹੜਾ ਆਪਾਂ ਉਹਨੂੰ ਸਰਪ੍ਰਾਈਜ਼ ਕਰਨਾ ਜਿੰਨਾ। ਤੇ ਮੈਂ ਥੋੜ੍ਹਾ ਜਿਹਾ ਡਿਫਰੈਂਟ ਜਿਹਾ ਸੋਚਣ ਦਿਆਂ, ਮੈਂ ਕਿਹਾ ਚੱਲ ਨਾ ਕੋਈ ਡਿਫਰੈਂਟ ਜਿਹਾ ਲਿਖਾਉਂਦੇ ਆ, ਤੇ ਫਿਰ ਮੈਂ ਰਹਿਣ ਹੀ ਦਿੰਦੇ ਆ, ਤੇ ਪ੍ਰੀਤੀ ਲਿਖਾਤਾ ਮੈਂ ਇਕੱਲਾ ਵੀ ਹੈਪੀ ਬਰਥਡੇ। ਵਧੀਆ ਬੇਕਰੀ ਯਾਰ, ਕੇਕਸ ਵਗੈਰਾ ਵੀ ਵਧੀਆ ਹੁੰਦੇ ਇਹਨਾਂ ਕੋਲੇ। ਮੈਂ ਪਹਿਲਾਂ ਵੀ ਇਹਨਾਂ ਕੋਲ ਕੇਕ ਲੈ ਗਿਆ ਹਾਂ, ਫਲੇਵਰ ਵਗੈਰਾ ਬਹੁਤ ਵਧੀਆ ਹੁੰਦਾ ਇਹਨਾਂ ਦਾ। ਤੇ ਪੱਟੀ ਐਂਟਰ ਹੁੰਦਿਆਂ ਸਾਰੀ ਵੇਰਕਾ ਵਾਲਾ ਜਿਹੜਾ ਚੌਂਕ ਹੈ, ਉਹ ਲੰਘ ਕੇ ਅਗਲੇ ਬੰਨੇ ਆਓਗੇ ਨਾ ਤੁਸੀਂ, ਚਾਹ ਚੂਰੀ ਵਾਲਿਆਂ ਦੇ ਨਾਲ ਹੀ ਬਿਲਕੁਲ ਬੇਕਰੀ ਇਹਨਾਂ ਦੀ। ਤੇ ਕੇਕ ਦਾ ਟੇਸਟ ਬਹੁਤ ਵਧੀਆ ਹੁੰਦਾ ਇਹਨਾਂ ਕੋਲੇ, ਠੀਕ ਆ। ਬਾਕੀ ਚਾਹ ਚੂਰੀ ਵਾਲਿਆਂ ਦੇ ਟਾਈਮ ਲੱਗਣਾ ਸ਼ਾਹ ਜੀ।
ਚਲੋ ਚੱਲੀਏ।
ਚੱਲੀਏ ਫਿਰ, ਚਲੋ। ਮੈਨੂੰ ਪਤਾ ਲੱਗ ਗਿਆ ਪੰਜਾਬ ਦਾ ਵੇਖਣ ਦੇ ਹੀ।
ਹਾਂਜੀ ਮੈਡਮ ਜੀ, ਹੁਣ ਆਪਾਂ ਕੀ ਲੈਣਾ ਆ?
ਹੁਣ ਆਪਾਂ ਬਸ ਸਮੋਸੇ ਲੈ ਕੇ ਫਿਰ ਘਰ ਨੂੰ ਚੱਲੀਏ। ਪਿੰਡ ਪਹੁੰਚ ਗਏ ਆ। ਚਾਲੀ ਮਿੰਟਾਂ ਦੇ ਰਾਹ ਨੂੰ ਕਿਹੜਾ ਟਾਈਮ।
ਪ੍ਰੀਤ ਕਹਿਣ ਡਈ ਆ, ਕੀ ਗੱਲ ਆ, ਇਹ ਸਮੋਸੇ ਸਮਾਸੇ ਸਾਰਾ ਕੁਝ ਚੁੱਕੀ ਜਾਂਦੇ। ਅਸੀਂ ਆਖਿਆ ਅਸੀਂ ਵੈਸੇ ਚਾਹ ਦਾ ਸਮਾਨ ਆਪਣਾ ਨਾਲ ਲੈ ਕੇ ਜਾਂਦੇ ਆ। ਅਸੀਂ ਸਿ- ਅਸੀਂ ਆਹੋ ਅਸੀਂ ਸਿਆਣੇ ਪ੍ਰਾਹੁਣੇ ਆ।
ਇਹ ਪ੍ਰਾਹੁਣੇ ਸਭ ਤੋਂ ਚੰਗੇ ਜਿਹੜੇ ਇਦਾਂ ਕਰਦੇ ਆ, ਆਪਦਾ ਸਮਾਨ ਆਪੇ ਸਾਰਾ ਕੁਝ ਲੈ ਗਏ।
ਅਸੀਂ ਆਖਿਆ ਅਸੀਂ ਸਿਆਣੇ ਪ੍ਰਾਹੁਣੇ ਆ, ਅਸੀਂ ਸਮੋਸੇ ਨਾਲ ਹੀ ਲੈ ਕੇ ਜਾਂਦੇ ਹੁੰਦੇ ਆ, ਅਗਲੇ ਨੂੰ ਖੇਚਲ ਨਹੀਂ ਪਾਈਦੀ।
ਕਿ ਜਿਹੜਾ ਅਗਲਾ ਅਗਲਾ ਹਾਂ, ਜਿਹੜਾ ਅਗਲਾ ਉਹ ਬੰਦਾ ਮਾਸਾ ਖੇਚਲ ਨਾ ਫੀਲ ਕਰੇ ਤੇ ਮਹੀਨੇ ਦੋ ਮਹੀਨੇ ਬਾਅਦ ਚੋਂ ਆਖੇ ਕਿ ਆਜੋ ਆਜੋ।
ਹਾਂ, ਸਹੀ ਗੱਲ ਆ।
ਵਾਜੀ ਮੇਰੇ ਆ ਤੇ ਕਰਦਾ ਕੁਰਸੀ ਤੇ ਹੋਣਾ।
ਚਲੋ ਅਸੀਸ, ਆਪ ਕभी ਨੀਚੇ ਲਾ ਦੋ ਭਾਵੇਂ।
ਆਪਣੇ ਬਰਥਡੇ ਤੇ ਰੋਈ ਜਾਂਦੀ ਸੀ।
ਓਏ, ਮੇਰਾ ਹੱਥ ਫੜਨ ਦੇ ਜੇ, ਨੀਚੇ ਲਾ ਦੋ ਭਾਵੇਂ।
ਚਲੋ ਕੱਟ, ਹਾਂ ਚਲੋ ਚਲੋ ਕੱਟੀਏ, ਚਲੋ ਇੱਧਰ ਚਲੋ ਕਰੋ।
ਚਲੋ ਚਲੋ ਬਈ।
Happy birthday to you, happy birthday to you,
Happy birthday to you. Happy birthday to you. Thank you so much.
Happy birthday dear Harpreet.
happy birthday to you.
ਓ ਨਹੀਂ ਮੰਮੀ, ਤੁਸੀਂ ਖਾ ਲਓ ਦੇ ਸਦਾ ਬਈ। Thank you so much ਸਾਰਿਆਂ ਦਾ।
ਚਲੋ,
ਅੱਗੇ ਕੋਈ ਨਹੀਂ ਜੀ।
ਹੈਪੀ ਹੈਪੀ ਬਰਥਡੇ ਹੋ ਗਿਆ, ਹੈਪੀ ਹੈਪੀ ਬਰਥਡੇ। ਲੈ ਆ ਵੀ ਠੀਕ ਆ, ਕੇਕ ਕੱਟ ਲਿਆ, ਹੈਪੀ ਬਰਥਡੇ ਹੋ ਗਿਆ ਤੇ ਫੂਕਾਂ ਹੁਣ ਮਾਰ ਗਿਆ ਵਾ।
ਫੂਕਾ ਮਾਰ। ਉਹ ਸੀਸ ਆ ਗਈ ਨਾ, ਸੀਸ ਨੇ ਹੱਥ ਲਾ ਕੇ ਕਟਵਾਤਾ।
ਉਹ ਵਿੱਚ ਪਹੁੰਚ ਚੱਲਿਆ ਆ। ਗਲਤੀ ਹੋ ਗਈ ਆ।
ਚਲੋ ਕੋਈ ਨਹੀਂ ਆ, ਇੰਨੀ ਕਿਹੜੀ ਗੱਲ ਆ।
ਸ਼ੀਸ਼ ਨੇ ਕੇਕ ਕਟਾਇਆ ਨਾ ਕੋਈ ਹੁੰਦਾ। ਚਲੋ ਜੀ, ਬਹੁਤ ਬਹੁਤ ਵਧਾਈਆਂ ਤੈਨੂੰ ਬਰਥਡੇ ਦੀਆਂ।
ਚਲੋ ਜੀ, ਬਹੁਤ ਬਹੁਤ thank you ਸਾਰਿਆਂ ਦਾ ਹੀ। ਤੇ ਕੇਕ ਉੱਥੇ ਸਰਵ ਕਰ ਦਿੰਦੇ ਆ ਸਾਰੇ, ਹਨਾ? ਹਾਂਜੀ,
ਬਹਿ ਜਾ ਬਹਿ ਜਾ, ਤੇਰੇ ਫੋਨ ਵਾਲੇ ਆ ਗਿਆ। ਲੈ ਨਹੀਂ, ਇਸ ਤਰ੍ਹਾਂ ਤੇ ਪਾ ਦੇ, ਆਹ ਤੇ ਰਹਿ ਗਿਆ।
ਫੋਟੋ ਖਿੱਚੀ, ਵੀਡੀਓ ਬਣਾਤੀ ਮੈਂ ਤੁਹਾਡੀ, ਵੀਡੀਓ ਬਣਾਤੀ ਹੈ।
ਓਏ ਪੱਖਾ ਕਰੀ ਦੋ ਕਿਤੇ।
ਥੋੜਾ
ਉਹ ਪੱਖਾ ਦੋ ਤੇ ਕਰੀ, ਗਰਮੀ
ਹੈਪੀ ਬਰਥਡੇ ਹੁਣ ਬਣਿਆ ਹੈਪੀ ਬਰਥਡੇ।
ਯਾਰ ਹੋਰ ਬਸ ਆਹੀ ਕੋਈ ਨਹੀਂ, ਇੰਨਾ ਹੀ ਪਾ ਦੋ ਭਾਵੇਂ, ਕੋਈ ਨਹੀਂ, ਠੀਕ ਆ ਜਾਂਦਾ। Thank you so much.
ਬਹੁਤ ਬਹੁਤ ਵਧਾਈਆਂ।
ਹਾਂ।
Thank you. ਆਓ ਵਧਾਈ ਦੇ ਲਓ
ਚਲ ਇੱਧਰ ਇੱਕ ਮੈਨੂੰ ਇੱਥੇ ਡਾਕ ਖੜ ਕੇ ਫੋਟੋ ਕਰਾਂ ਨਾ।
ਇੱਧਰ ਆ ਜਾਓ। ਉਹਨੂੰ ਕੋਈ ਨਹੀਂ ਆ।
ਓਏ ਓਏ, ਭੂਈ ਦਾ ਹੈਪੀ ਬਰਥਡੇ ਬੋਲ ਨੂੰ। ਓਏ ਓਏ
ਓਏ ਆਪੇ ਕਰਨ ਦੀ। ਓਏ ਓਏ।
ਓਏ ਓਏ,
Thank you ਦਾਦੀ।
ਚਲੋ ਵੇਖੋ ਇੱਧਰ ਫੋਟੋ।
ਹੈਪੀ ਹੈਪੀ ਬਰਥਡੇ ਹੋ ਗਿਆ, ਮੂੰਹ ਤੇ ਕੇਕ ਲੱਗ ਗਿਆ।
Thank you so much ਸਾਰਿਆਂ ਦਾ। ਆਹੋ, ਕੋਈ ਨਹੀਂ ਆ, ਇੰਨਾ ਕੁ ਤਾਂ ਚੱਲਦਾ ਹੀ ਆ। ਓ my God.
Cake ਨਾਲ ਗਲੋ ਆ ਜਾਂਦਾ।
ਭੁੱਲ ਕੇ ਲੈਂਦਾ।
Thank you so much, thank you ਬਈ ਸਾਰਿਆਂ ਦਾ ਬਹੁਤ ਬਹੁਤ thank you ਆ। ਤੇ ਆ ਚਲੋ ਆਪਾਂ ਹੁਣ ਜਾ ਕੇ।
ਹੈਪੀ ਬਰਥਡੇ ਜੀ, happy birthday.
Thank you so much.
ਆ ਜਾਓ, ਖੇਡੀ ਨਹੀਂ ਕਰਨੀ ਭੂਈ ਜੀ ਨਾਲ, ਕਰ ਲੋ ਖੇਡੀ, ਭੱਜ ਭੱਜ ਕੇ ਕਰ ਲੋ। ਫਾਲੋ ਫਾਲੋ ਸੀਸ ਨੂੰ।
ਲੋ ਫੜ ਲਓ, ਫੜ ਲਓ ਠੀਕ ਹੈ। ਮੇਰਾ ਉਹ ਧਿਆਨ ਨਾਲ ਕਿਉਂ ਵੱਜਦੇ ਫਿਰ?
ਅਸੀਸ ਕਿੱਧਰ ਵੇਖਦੇ ਹੋ? ਅਸੀਸ ਉਧਰ ਵੇਖੋ, ਉਹ ਉੱਪਰ ਉਹ ਲਾਈਟ ਲਾਈਟ ਲਾਗੇ ਉਹ ਮੱਛਰ ਜਿਹਾ ਇਕੱਠਾ ਹੋਇਆ ਨਾ, ਤੇ ਉਹ ਵੇਖਦੀ ਹੋ। ਸੁਣਿਓ। ਹਾਂਜੀ, ਬਾਏ ਬਾਏ ਭੂਈਏ, ਬਾਏ। ਤੇ ਸੀਸ ਸਾਡਾ ਇੱਧਰ ਸੁੱਤਾ ਹੀ ਜੀ, ਤੇ ਜੀ ਜੇ ਜੁੱਤਾ ਜੁੱਤਾ ਹੀ ਚੱਲ ਚੱਲਿਆ ਘਰੇ, ਜੀ ਜੇ ਜੁੱਤਾ ਜੁੱਤਾ ਹੀ ਚੱਲ ਚੱਲਿਆ ਘਰੇ।
ਹਾਂਜੀ, ਤੇ ਆਪਾਂ ਪਹੁੰਚ ਚੱਲੇ ਹਾਂ ਜੀ ਘਰੇ ਬਸ ਥੋੜੇ ਟਾਈਮ ਤੱਕ, ਪੰਜ ਮਿੰਟ ਤੱਕ। ਤੇ ਅਸੀਸ ਵੀ ਹੁਣ ਸੁੱਤਾ ਉੱਠਿਆ ਜੇ ਆ ਕੇ, ਉਦੋਂ ਦਾ ਜਦੋਂ ਦਾ ਉੱਥੋਂ ਤੁਰਿਆ ਵਾ ਸੁੱਤਾ ਹੀ ਆਇਆ ਏ।
ਸਾਰਾ ਰਾਤ ਸੁੱਤਾ ਹੀ ਆ ਗਿਆ, ਪਤਾ ਨਹੀਂ ਲੱਗਾ ਸੁੱਤਾ ਸੁੱਤਾ ਹੀ।
ਤੇ ਮੈਂ ਦਲਜੀਤ ਨੂੰ ਕਹਿਣ ਦਿਆਂ ਵੀ ਇਹ ਗੱਡੀ 'ਚ ਬਹਿੰਦੀ ਆ ਤੇ ਸੁੱਤੀ ਬਹਿ ਜਾਂਦੀ ਆ, ਜਦੋਂ ਗੱਡੀ 'ਚ ਉੱਠਦੀ ਉਦੋਂ ਵੀ ਸੁੱਤੀ ਉੱਠ ਪੈਂਦੀ, ਇਹਨੂੰ ਪਤਾ ਲੱਗਦਾ। ਮੈਂ ਜਾਂਦੀ ਨਹੀਂ, ਮੰਮਾ ਪਾਪਾ ਪਤਾ ਨਹੀਂ ਕੀ ਕਰਦੇ ਆ, ਸੁੱਤੇ ਨੂੰ ਲੈ ਜਾਂਦੇ ਆ।
ਆਹੋ, ਸਹੀ ਗੱਲ ਜੀ।
ਹਾਂ
ਉਹਦਾ ਜੇ ਟਾਈਮ ਨਹੀਂ ਨਾ ਹੋਇਆ ਉੱਠਣ ਦਾ, ਤੇ ਮੈਂ ਕਿਹਾ ਚਲ ਸੌਂ ਹੀ ਲੈਣ ਦਿੰਦੀ ਆ, ਸਵੇਰੇ ਸਵੇਰੇ ਦਾ ਹੈਗਾ ਸੀ।
ਹਾਂ, ਬਾਕੀ ਉੱਦਾਂ ਤੇ ਚਲੋ ਅੱਜ ਅਸੀਂ ਥੋੜਾ ਟਾਈਮ ਨਾਲ ਹੀ ਤੁਰ ਪਏ ਆ, ਉੱਦਾਂ ਕਿਸੇ ਵੇਲੇ ਲੇਟ ਵੀ ਹੋ ਜਾਈਦਾ ਵਾ, ਪਰ ਹੁਣ ਟਾਈਮ ਨਾਲ ਤੁਰ ਪਏ ਆ, ਥੋੜਾ ਕੰਮ ਹੀ ਘਰੇ ਤੇ ਫਿਰ ਅਸੀਂ ਟਾਈਮ ਨਾਲ ਹੀ ਉੱਠ ਕੇ ਤੇ ਵੀ ਚਲੋ ਚੱਲੀਏ ਘਰ ਨੂੰ।
ਅਸੀਂ ਬਸ ਉੱਠ ਕੇ ਪੀਤਾ ਕੱਪ ਚਾਹ ਦਾ ਤੇ ਭੱਜੇ ਉਸੇ ਵੇਲੇ ਕੀ ਚੱਲੀਏ ਹੁਣ।
ਆ ਪੀਤਾ ਕੱਪ ਚਾਹ ਦਾ। ਹਾਂ, ਬਾਕੀ ਬੜਾ ਵਧੀਆ ਵਾ, ਫਰੈਸ਼ ਫਰੈਸ਼ ਜੀ ਮਾਰਨਿੰਗ ਹੋਈ ਜੀ, ਇੰਨਾ ਲੱਗਾ ਨਹੀਂ ਵੀ ਹਾਂ ਯਾਰ ਰਾਤ ਲੇਟ ਸੁੱਤੇ ਆ ਤੇ ਦਿਨੇ ਉੱਠੇ ਟਾਈਮ ਨਾਲ, ਵੀ ਵਧੀਆ ਫਰੈਸ਼ ਜਿਹਾ ਫੀਲ ਹੋਇਆ।
ਆਹੋ, ਇਹ ਤੇ ਗੱਲ ਹੈਗੀ, ਬਹੁਤ ਵਧੀਆ ਲੱਗਿਆ।
ਮੈਂ ਬਾਕੀ ਇਹ ਵੀ ਹਿਸਾਬ ਲਾਇਆ, ਏਸੀ ਤੇ ਏਸੀ 'ਚ ਨਾ ਸੋਈਏ ਤੇ ਜਾਗ ਵੀ ਛੇਤੀ ਆ ਜਾਂਦੀ।
ਚਲੋ, ਅਸੀਂ ਤੇ ਏਸੀ 'ਚ ਸੁੱਤੇ ਆ ਤਾਂ ਵੀ ਜਾਗ ਆ ਗਈ ਸਾਨੂੰ, ਤੁਸੀਂ ਤੇ ਏਸੀ 'ਚ ਨਹੀਂ ਸੁੱਤੇ।
ਹਾਂ, ਉਹ ਮੈਨੂੰ ਥੋੜਾ ਜਿਹਾ ਲੱਗਾ ਤੇ ਇਹ ਲਓ ਜੀ,
ਚਲੋ ਜੀ, ਅਸੀਂ ਪਹੁੰਚ ਗਏ ਹਾਂ ਘਰੇ। ਆ ਗਿਆ ਸਾਡਾ ਘਰ।
ਆਪਣਾ ਘਰ ਆ ਗਿਆ ਜੀ। ਕੱਪੜੇ ਉੱਡਦੇ ਪਏ।
ਅਸੀਸ ਵੇਖਣ ਦੀ ਜਿੱਧਰ ਦੇਖੋ, ਇਹਨੂੰ ਸਾਰਾ ਪਤਾ ਲੱਗਣ ਡਿਆ। ਅਸੀਸ ਕਿੱਥੇ ਆਏ? ਘਰ ਆ ਗਏ ਆਪਣੇ। ਮੇਰੇ ਪੁੱਤ ਨੂੰ ਸਾਰਾ ਪਤਾ ਲੱਗ ਜਾਂਦਾ ਜੇ। ਚਲੋ ਜੀ, ਅਸੀਂ ਪਹੁੰਚ ਗਏ ਘਰੇ। ਹੁਣ ਅਸੀਸ ਦਾਦੂ ਜੀ ਨੂੰ ਮਿਲੂਗਾ, ਦਾਦੂ ਜੀ ਨੂੰ ਮਿਲੂਗਾ।
ਸੀ ਦਾਦੂ ਜੀ ਨੂੰ ਮਿਲੂਗਾ।
ਹਾਂਜੀ, ਕਹੋ ਮੈਂ ਹੁਣ ਆਪਣੇ ਦਾਦੂ ਜੀ ਨੂੰ ਮਿਲੂੰਗਾ।
ਦਾਦੂ ਜੀ ਨੂੰ
ਇੱਧਰ ਵੀ ਕਹੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਕਾਲ ਜੀ। ਇੱਧਰ ਵੇਖੋ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇਹ ਕਿੰਨੀ ਖੁਸ਼ ਹੁੰਦੀ, ਸਾਰਾ ਪਤਾ ਲੱਗ ਜਾਂਦਾ ਇਹਨੂੰ।
ਹਾਂ, ਵੇਖਿਆ ਸਮਾਈਲਾਂ ਦਿੰਦਾ ਹੀ ਸੋਹਣਾ। ਹਾਂ।
ਚਲੋ ਉਤਰੀਏ ਗੱਡੀ ਚੋਂ ਪਾਪਾ ਜੀ।
ਚਲੋ ਠੀਕ ਆ ਜੀ, ਬਾਕੀ ਮਿਲਦੇ ਆ ਤੁਹਾਡੇ ਨਾਲ ਬਾਅਦ ਚ ਘਰੇ ਜਾ ਕੇ। ਉੱਤੇ ਇੱਕ ਵਾਰੀ ਬੁਲਾਈਏ ਫਤਿਹ ਮਾਤਾ ਬਾਪੂ ਨੂੰ, ਫੇਰ ਕਰਦੇ ਆ ਗਾਲੀ ਗੱਲ।
ਹਾਂਜੀ, ਖੋਲੇ ਲੋਕ। ਹੁਣ ਅਸੀਂ ਚੱਲੇ ਆਂ ਘਰੇ। ਸੁੱਤੇ ਉੱਠਦੇ ਬਾਅਦ ਚੱਲੇ ਅਸੀਂ ਸਵੇਰੇ ਸਵੇਰੇ ਹੀ।
ਹਾਂ, ਸਵੇਰੇ ਸਵੇਰੇ ਭੱਜ ਚੱਲੇ।
ਹਾਂ,
ਓਏ, ਇਹ ਕਿੱਥੋਂ ਆਇਆ ਵਾ ਗੰਦਾ ਮੰਦਾ ਬੱਚਾ? ਤੇ ਵਾਂਝੇ ਆਇਆ ਤੇ ਸ਼ੇਰ ਗਿੱਲ ਰਿਆ ਆਇਆ। ਇੰਨੀਆਂ ਖੁਸ਼ੀਆਂ, ਇੰਨੀਆਂ ਖੁਸ਼ੀਆਂ ਚੜ ਗਈਆਂ ਓਏ ਓਏ, ਇੰਨੀਆਂ ਖੁਸ਼ੀਆਂ ਚੜ ਗਈਆਂ ਓਏ, ਘਰੇ ਆ ਗਏ ਓਏ, ਘਰੇ ਆ ਗਏ, ਇੰਨੀਆਂ ਖੁਸ਼ੀਆਂ ਚੜ ਗਈਆਂ ਹੈ ਤੇਰੇ ਉਹ ਕੰਨੀਆਂ ਖੁਸ਼ੀਆਂ ਚੜ ਗਈਆਂ ਓਏ ਹੈ।
ਕਿੱਡੀ ਸੁੱਤਾ ਸੁੱਤਾ ਹੀ ਆਇਆ।
ਦਾਦੂ ਤੋਂ ਸੰਗੀ ਜਾਂਦਾ
ਛੱਡੋ,
ਨਹੀਂ ਤੇ ਕੀ ਗੱਲ ਭੂਈ ਕੋ ਜਾ ਕੇ? ਹਾਂ ਹਾਏ, ਇਹ ਕੀ ਕੰਮ ਬਣ ਗਿਆ?
ਪਛਾਣ ਭੁੱਲ ਗਈ ਇੱਕ ਰਾਤ ਜੀ।
ਇਹ ਸਾਰਿਆਂ ਦੀ ਪਛਾਣ ਭੁੱਲ ਗਈ ਐ ਹੈ ਓਏ।
ਸ਼ਾਮੀ ਖੜਿਆ, ਸਵੇਰੇ ਤੈਨੂੰ ਲੈ ਆਏ ਆ।
ਸਿਰ।
ਸਿਰ ਇਦਾਂ ਹੀ ਸੁੱਤਾ ਹੀ ਰਹਿੰਦਾ ਸੀ।
ਸੁੱਤਾ ਆ ਇੱਥੇ ਆ ਕੇ ਤੇ ਉੱਠੀ ਆ ਰਾਤ ਚੰਮਾ।
ਅੱਛਾ ਅੱਛਾ ਓਏ,
ਅੱਜ ਜੋੜੇ ਲਾ ਕੇ ਆ ਗਿਆ ਤੂੰ।
ਯਾਰ ਆਹ ਵੇਖੋ ਕਿੰਨੇ ਸੋਹਣੇ ਸਾਡੇ ਫਲਾਵਰ ਨਿਕਲੇ। ਵਾਓ, ਕਿੰਨੇ ਸੋਹਣੇ ਆ।
ਤਾਂ ਹੀ ਫਿਰ ਸੁੱਤਾ ਉੱਠਿਆ ਹੀ ਤਾਂ ਹੀ ਉਹ ਲੀੜੇ ਹਵਾ ਨਾਲ ਟੰਗੀ ਜਾਂਦੇ ਉਹ ਚੁੱਕਣ ਡਈ।
ਇੱਕ ਉਹ ਨਿਕਲਿਆ ਰੈੱਡ ਕਲਰ ਦਾ, ਯੈਲੋ ਤੇ ਵਾਈਟ।